ਇੱਕ ਸ਼ੱਕੀ ਵਿਅਕਤੀ ਜੋ ਕਿ ਮੈਥਾ ਸਾਈਡ ਤੋਂ ਆ ਰਿਹਾ ਸੀ ਜਦ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਇੰਨੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਪੁਲਿਸ ਪਾਰਟੀ ਦੇ ਪਿੱਛਾ ਕਰਨ ਤੇ ਇੰਨੇ ਪੁਲਿਸ ਪਾਰਟੀ ਤੇ ਫਾਇਰਿੰਗ ਸ਼ੁਰੂ ਕੀਤੀ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਵਾਲੋ ਵੀ ਫਾਇਰਿੰਗ ਕੀਤੀ ਗਈ ਜੋ ਜਦੋਂ ਫਾਇਰਿੰਗ ਰੁਕਣ ਤੋਂ ਬਾਅਦ ਸਰਚ ਕੀਤਾ ਗਿਆ ਤੇ ਸ਼ੱਕੀ ਬੰਦਾ ਉੱਥੇ ਜ਼ਖਮੀ ਮਿਲਿਆ ਇਸ ਫਾਇਰਿੰਗ ਦੇ ਦੌਰਾਨ ਸਾਡਾ ਇੱਕ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋ ਗਿਆ ਸੀ ਦੋਨਾਂ ਨੂੰ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ ਗਿਆ ਹਸਪੀਟਲ ਪਹੁੰਚਣ ਤੇ ਸ਼ੱਕੀ ਵਿਅਕਤੀ ਨੂੰ ਮੈਡੀਕਲ ਅਫਸਰ ਵੱਲੋਂ ਡੈੱਡ ਡਿਕਲੇਅਰ ਕੀਤਾ ਗਿਆ ਔਰ ਜਿਹੜਾ ਸਾਡਾ ਪੁਲਿਸ ਮੁਲਾਜ਼ਮ ਸੀ ਉਹਨੂੰ ਫਰਸਟ ਏਡ ਦੇ ਕੇ ਫਰਦਰ ਮੈਡੀਕਲ ਏਡ ਲਈ ਉਹਨੂੰ ਹਸਪੀਟਲ ਅਸੀਂ ਲੈ ਕੇ ਗਏ ਅਸੀਂ ਇਤੋਂ ਜੋ ਟੈਲੀਫੋਨ ਮਿਲਿਆ ਸ਼ੱਕੀ ਵਿਅਕਤੀ ਤੋਂ ਟੈਲੀਫੋਨ ਦੇ ਵਿੱਚ ਆਧਾਰ ਕਾਰਡ ਦੀ ਇੱਕ ਕਾਪੀ ਮਿਲੀ ਜਿੱਤੋਂ ਇਹਦੀ شناخت ਹੋਈ ਰਣਜੀਤ ਸਿੰਘ ਇਹਦਾ ਨਾਮ ਸੀ ਔਰ ਇਹ ਮਰੜੀ ਕਲਾ ਦਾ ਰਹਿਣ ਵਾਲਾ ਸੀਗਾ ਜੀ ਇਹ ਬੜਾ ਐਕਟਿਵ ਗੈਂਗਸਟਰ ਸੀਗਾ ਸਾਡੇ ਪਿੰਲੋਂ ਵੀ ਧਿਆਨ ਵਿੱਚ ਸੀਗਾ ਇਹਦੀ ਕਾਰਵਾਈਆਂ ਜੋ ਇਹਦੀਆਂ ਚੱਲ ਰਹੀਆਂ ਸੀਗੀਆਂ ਇਹ ਡੋਨੀ ਸਠਿਆਲਾ ਗੈਂਗ ਪ੍ਰਭ ਦਾਸੂਵਾਲ ਮਨ ਕਨਸ਼ਾਮਪੁਰਾ ਤੇ ਅਮਰ ਖੱਬੇ ਰਾਜਾ Rajputਾ ਇਹ ਬਾਹਰ ਬੈਠੇ ਇਹ ਰੈਕਟ ਚਲਾ ਰਹੇ ਆ ਗੈਂਗਸਟਰ ਦਾ ਰੈਕਟ ਚਲਾ ਰਹੇ ਆ ਉਹਦਾ ਇਹ ਐਕਟਿਵ ਮੈਂਬਰ ਸੀ ਮੌਕੇ ਪਰ ਇੱਕ ਮੋਟਰਸਾਈਕਲ ਜੋ ਕਿ ਤਰਨਤਾਰਨ ਦਾ ਹੈ ਔਰ ਇੱਕ ਗਲੌਕ ਪਿਸਟਲ 9mm ਦਾ ਮੌਕੇ ਤੇ ਸਾਨੂੰ ਮਿਲਿਆ ਰਣਜੀਤ ਦੇ ਖਿਲਾਫ ਦੋ ਕਤਲ ਦੇ ਕੇਸ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਆ ਸੀਗੇ ਇੱਕ ਜਿਹੜਾ 12 ਤਰੀਕ ਨੂੰ ਹਲੇ ਕੁਛ ਦਿਨ ਪਹਿਲ ਨੂੰ ਹੀ ਕਮਿਸ਼ਨਰ 에ਜੰਟ ਦਾ ਰਾਮਕੋਪਾਲ ਉਹਨਾਂ ਦਾ ਕਤਲ ਕੀਤਾ ਗਿਆ ਕਤਲ ਕਰਨ ਵਾਲੇ ਬੰਦੇ ਵੀ ਰਣਜੀਤ ਦੇ ਪਿੰਡ ਦੇ ਮਰੜੀ ਦਾ ਹੀ ਸੀਗਾ ਔਰ ਰਣਜੀਤ ਨੇ ਉਹਨਾਂ ਨੂੰ ਉੱਥੇ ਭੇਜਿਆ ਸੀ ਦੂਸਰਾ ਪਿਛਲੇ ਸਾਲ 24 ਦੇ 10ਵੇਂ ਮਹੀਨੇ ਚ ਪੰਚਾਇਤ ਇਲੈਕਸ਼ਨ ਦੌਰਾਨ ਤਲਵੰਡੀ ਪਿੰਡ ਦੇ ਸਰਪੰਚ ਰਾਜ ਦਾ ਕਤਲ ਹੁੰਦਾ ਹੈ ਉਹਨੂੰ ਵੀ ਇਹ ਰਣਜੀਤ ਨੇ ਆਪ ਉੱਥੇ ਕਤਲ ਦੇ ਵਿੱਚ ਆਪ ਇਹਦੀ ਸ਼ਮੂਲੀਅਤ ਸੀ ਨੇ ਆਪ ਉੱਥੇ ਕਤਲ ਕੀਤਾ ਸੀਗਾ ਜੀ ਇਸ ਤੋਂ ਇਲਾਵਾ ਫਰਦਰ ਜੋ ਅਸੀਂ ਥੋੜੇ ਟਾਈਮ ਵਿੱਚ ਇਨਵੈਸਟਿਗੇਟ ਕਰ ਸਕੇ ਹਾਂ तकरीबन 1 ਮਹੀਨਾ ਪਹਿਲਾਂ ਵੀ ਰਣਜੀਤ ਗੋਇੰਦਵਾਲ ਸਾਹਿਬ ਦੇ ਏਰੀਆ ਵਿੱਚ ਜਾਂਦਾ ਆ ਨਾਲ ਇਹਦੇ ਹੋਰ ਵੀ ਇਹਦੇ ਸਾਥੀ ਆ ਉੱਥੇ ਵੀ ਇਹ ਕਿਸੇ ਨੂੰ ਆ ਟਾਰਗੇਟ ਕਿਲਿੰਗ ਟਾਈਪ ਕਰਨ ਜਾਂਦੇ ਕਿਸੇ ਨੂੰ ਕਤਲ ਕਰਨ ਜਾਂਦੇ ਆ ਪਰ ਕਾਮਯਾਬ ਨਹੀਂ ਹੋ ਪਾਉਂਦੇ ਉੱਥੇ ਜਿਨ੍ਹਾਂ ਦੇ ਘਰ ਠਹਿਰਦੇ ਆ ਇਹ ਜਿਹੜੇ ਬੰਦੇ ਇਹਨਾਂ ਦੇ ਨਾਲ ਅਨਲੋਡ ਸੀ ਉਹ ਵੀ ਅਸੀਂ ਆਇਡੈਂਟੀਫਾਈ ਕਰ ਲਿਆ ਔਰ ਅਸੀਂ ਤੁਰੰਤ ਤੁਰੰਤ ਪੁਲਿਸ ਨਾਲ ਰਾਲ ਕੇ ਉਹਨਾਂ ਦੇ ਖਿਲਾਫ ਵੀ ਐਕਸ਼ਨ ਲਵਾਂਗੇ ਜੀ ਔਰ ਜੋ ਥੋੜੇ ਟਾਈਮ ਦੇ ਵਿੱਚ ਜਿੱਦਾਂ ਮੈਂ ਦੱਸਿਆ ਇਹ ਵੀ ਅਸੀਂ ਕਲੀਅਰ ਕਰ ਲਿਆ ਕਿ ਇਹ ਬਟਾਲੇ ਦੇ ਵਿੱਚ ਹੀ ਨੇ ਹਾਈਡਰੋਟ ਬਣਾਇਆ ਹੋਇਆ ਸੀਗਾ ਉਹ ਵੀ ਅਸੀਂ ਟ੍ਰੇਸ ਕਰ ਲਿਆ ਆ ਔਰ ਜਿਨ੍ਹਾਂ ਨੇ ਇਹਨਾਂ ਨੂੰ ਠਾਰ ਦਿੱਤੀ ਸੀਗੀ ਜਿਨ੍ਹਾਂ ਨੇ ਇਹਨੂੰ ਹਾਈਡਰੋਟ ਦਿੱਤਾ ਸੀ ਅਸੀਂ ਉਹਨਾਂ ਦੇ ਖਿਲਾਫ ਵੀ ਐਕਸ਼ਨ ਲੈ ਰਹੇ ਆ ਤੇ ਉਹਨਾਂ ਦੇ ਖਿਲਾਫ ਵੀ ਅਸੀਂ ਪ੍ਰੋਪਰ ਕਾਰਵਾਈ ਕਰਾਂਗੇ ਇਹ ਇਹ ਕੱਲਾ ਹੀ ਸੀਗਾ ਜੀ ਆ ਔਰ ਮੌਕੇ ਤੇ ਜੋ ਸਾਨੂੰ ਹੁਣ ਤੱਕ ਉੱਥੇ ਖੋਲ ਮਿਲੇ ਆ ਚਾਰ ਜਿੰਦਾ ਰੌਂਦ ਮਿਲੇ ਤਾਂ ਦੋ ਹੋਰ ਖੋਲ ਮਿਲੇ ਤਾਂ ਰਾਧਾ ਵੇਲਾ ਸੀ ਉਹ ਦਿਨੇ ਫਿਰ ਅਸੀਂ ਸਰਚ ਕਰ ਰਹੇ ਹਾਂ ਜੀ ਤਾਂ ਉਹਦੇ ਚ ਫੇਰ ਹੋਰ ਦੇਖਦੇ ਕੀ ਹੁੰਦਾ